ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਜੋ ਪਿਛਲੇ ਕਾਫੀ ਦਿਨਾਂ ਤੋਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਨੂੰ ਧਮਕੀ ਭਰੇ ਈਮੇਲਸ ਆ ਰਹੇ ਸੀ, ਜਿਹੜੀਆਂ ਆਰਡੀਐਕਸ ਨਾਲ ਉਡਾਉਣ ਦੀਆਂ ਜਿਹੜੀਆਂ ਈਮੇਲਸ ਆ ਰਹੀਆਂ ਸੀ। ਦਰਬਾਰ ਸਾਹਿਬ ਤੋਂ ਇਲਾਵਾ ਵੀ ਹੋਰ ਵੀ ਕਈ ਪਰਸਨਲੀ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਈਮੇਲ ਆਈ ਹੈ ਜਾਂ ਹੋਰ ਵੀ ਕੁਝ ਮਿਨਿਸਟਰਾਂ ਨੂੰ ਜਿਹੜੀਆਂ ਈਮੇਲਸ ਆਈਆਂ ਸੀ, ਤੇ ਇਸ ਦੇ ਉੱਤੇ ਲਗਾਤਾਰ ਜਿਹੜੀ ਆ ਪੁਲਿਸ ਦੀ ਵੀ ਨਜ਼ਰ ਬਣੀ ਹੋਈ ਸੀ। ਅੰਮ੍ਰਿਤਸਰ ਦੇ ਜਿਹੜੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਤੇ ਉਹਨਾਂ ਦੀ ਟੀਮ ਵੱਲੋਂ ਜਿਹੜੀ ਲਗਾਤਾਰ ਲਗਾਤਾਰ ਇਸ ਦੀ ਜਿਹੜੀ ਪੈੜ ਦੱਬੀ ਜਾ ਰਹੀ ਸੀ, ਆਖਰ ਕੌਣ ਇਨਸਾਨ ਹੈ ਜਿਹੜਾ ਇਸ ਤਰ੍ਹਾਂ ਦੇ ਈਮੇਲਸ ਭੇਜ ਰਿਹਾ ਹੈ। ਤੇ ਅੱਜ ਜਾ ਕੇ ਇਸ ਚੀਜ਼ ਦਾ ਜਿਹੜਾ ਖੁਲਾਸਾ ਕੀਤਾ ਉਹਨਾਂ ਨੇ ਕਿ ਕੋਈ ਫਰੀਦਾਬਾਦ ਦਾ ਰਹਿਣ ਵਾਲਾ ਸੰਜੀਵ ਕੁਮਾਰ ਦੁਬੇ ਨਾਂ ਦਾ ਜਿਹੜਾ ਸ਼ਖਸ ਹੈ, ਉਹ ਲਗਾਤਾਰ ਜਿਹੜਾ ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਈਮੇਲਸ ਜਿਹੜੀਆਂ ਆ ਰਹੀਆਂ ਸੀ ਦਰਬਾਰ ਸਾਹਿਬ ਨੂੰ, ਉਸ ਵੱਲੋਂ ਭੇਜੀਆਂ ਜਾ ਰਹੀਆਂ ਸੀ। ਉਹ ਸ਼ਖਸ ਜਿਹੜਾ ਹੋਰ ਵੀ ਕਈ ਜਿਹੜੀਆਂ ਕੰਪਨੀਆਂ ਦੇ ਵਿੱਚ ਕੰਮ ਕਰ ਚੁੱਕਾ ਹੈ। ਹਾਲਾਂਕਿ ਪੁਲਿਸ ਜਿਹੜੀ ਆ ਉਹ ਲਗਾਤਾਰ ਇਸ ਕਾਰਜ ਦੇ ਵਿੱਚ ਲੱਗੀ ਹੋਈ ਆ, ਉਹਨਾਂ ਕੰਪਨੀਆਂ ਵੱਲੋਂ ਵੀ ਜਿਹੜੀ ਆ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਇਸ ਸ਼ਖਸ ਦੇ ਬਾਰੇ ਕਿ ਇਹ ਸ਼ਖਸ ਜਿਹੜਾ ਹੈ ਇਸ ਤਰ੍ਹਾਂ ਸੰਜੀਵ ਕੁਮਾਰ ਦੁਬੇ ਨਾਂ ਦਾ ਜਿਹੜਾ ਸ਼ਖਸ ਸਾਹਮਣੇ ਆਇਆ, ਉਹਨੂੰ ਉਹਦੀ ਪੂਰੀ ਜਿਹੜੀ ਪੜਤਾਲ ਕੀਤੀ ਜਾ ਰਹੀ ਕਿ ਆਖਰਕਾਰ ਇਸ ਦੇ ਪਿੱਛੇ ਕਿਸ ਦਾ ਹੱਥ ਹੈ ਇਸ ਦੀ, ਜਾਂ ਇਸ ਦੀ ਇਹ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿਸ ਮਾਨਸਿਕਤਾ ਦੇ ਵਿੱਚੋਂ ਆ ਆ ਰਹੀਆਂ ਨੇ। ਜੇ ਗੱਲ ਕਰੀਏ ਜੋ ਲੋਕਾਂ ਵੱਲੋਂ ਕਿਆਸ ਰਾਈਆਂ ਲਾ ਲਾਈਆਂ ਜਾ ਰਹੀਆਂ ਸੀ ਕਿ ਇਹਦੇ ਪਿੱਛੇ ਇਹ ਇਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਹੋ ਸਕਦੀ ਹੈ, ਆਖਰਕਾਰ ਉਹੀ ਸਾਹਮਣੇ ਆਈ ਹੈ। ਹਾਲਾਂਕਿ ਇਸ ਤਰ੍ਹਾਂ ਦੇ ਲੋਕਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਪਰ ਜੇ ਇਸ ਮਨੁੱਖ ਦੀ ਜਗ੍ਹਾ ਕਿਸੇ ਮੁਸਲਮਾਨ ਦਾ ਨਾਮ ਹੁੰਦਾ, ਮੈਂ ਫਿਰ ਕਹਿ ਰਿਹਾ ਕਿ ਇਹਦੇ ਪਿੱਛੇ ਧਰਮ ਦਾ ਕੋਈ ਸੰਬੰਧ ਨਹੀਂ ਇਸ ਚੀਜ਼ ਦੇ ਨਾਲ, ਪਰ ਫਿਰ ਵੀ ਜੇ ਇਸ ਦੀ ਜਗ੍ਹਾ ਕਿਸੇ ਮੁਸਲਮਾਨ ਦਾ ਨਾਮ ਹੁੰਦਾ ਤਾਂ ਹੁਣ ਨੂੰ ਜਿਹੜਾ ਨੈਸ਼ਨਲ ਮੀਡੀਆ ਉਹਨੇ ਧਰਤੀ ਪੱਟ ਦੇਣੀ ਸੀ। ਕਿ ਹੁਣ ਵੀ ਨੈਸ਼ਨਲ ਮੀਡੀਆ ਆਪਣਾ ਰੋਲ ਅਦਾ ਕਰੂਗਾ, ਕਿਉਂਕਿ ਜਿਹੜਾ ਉਹ ਸਥਾਨ ਹੈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹੈ, ਉਹ ਸਾਰੀ ਮਨੁੱਖਤਾ ਦੇ ਲਈ ਜਿਹੜਾ ਉੱਥੋਂ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਲੱਖਾਂ ਲੋਕ ਉੱਥੇ ਜਿਹੜਾ ਆਪਣਾ ਡੇਲੀ ਪੇਟ ਪੂਰਤੀ ਦੀ ਪੇਟ ਪੂਰਤੀ ਕਰਕੇ ਜਾਂਦੇ ਆ, ਉੱਥੋਂ ਭੋਜਨ ਛਕਦੇ ਆ, ਲੰਗਰ ਛਕਦੇ ਆ, ਜਿੱਥੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਜਿੱਥੋਂ ਸਾਰੇ ਧਰਮਾਂ ਨੂੰ, ਸਾਰੀਆਂ ਕੌਮਾਂ ਨੂੰ, ਸਾਰੀਆਂ ਜਾਤਾਂ ਨੂੰ ਇੱਕੋ ਨਜ਼ਰ ਨਾਲ ਦੇਖਿਆ ਜਾਂਦਾ ਹੈ, ਜਿਹਨਾਂ ਵਾਸਤੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਆਖਰਕਾਰ ਉਸ ਅਸਥਾਨ ਦੇ ਨਾਲ ਕੀ ਇਹਨਾਂ ਲੋਕਾਂ ਨੂੰ ਅਲਰਜੀ ਹੋ ਸਕਦੀ ਆ, ਕੀ ਮਾਨਸਿਕਤਾ ਹੋ ਸਕਦੀ ਆ, ਜਾਂ ਕੀ ਇਹਦੇ ਪਿੱਛੇ ਇਹਨਾਂ ਦਾ ਪਲਾਨ ਹੋ ਸਕਦਾ ਹੈ। ਇਸ ਤਰ੍ਹਾਂ ਦੇ ਜਿਹੜੇ ਆ ਇੱਕ ਬਹੁਤ ਛੋਟੀ ਕੋਈ ਛੋਟੀ ਗੱਲ ਨਹੀਂ ਹੈ ਨਹੀਂ ਹੈਗੀ ਕਿ ਇਸ ਨੂੰ ਬਿਲਕੁਲ ਹੀ ਜਿਹੜਾ ਨਜ਼ਰ ਅੰਦਾਜ਼ ਕੀਤਾ ਜਾਊਗਾ। ਪਰ ਦੇਖਣਾ ਇਹ ਹੋਊਗਾ ਕਿ ਹੁਣ ਦੇਸ਼ ਦਾ ਜਿਹੜਾ ਨੈਸ਼ਨਲ ਮੀਡੀਆ ਉਹ ਆਪਣੀ ਕਿੰਨੀ ਕੁ ਜ਼ਿੰਮੇਵਾਰੀ ਨਿਭਾਉਂਦਾ, ਤੇ ਇਹ ਵੀ ਦੇਖਣਾ ਹੋਊਗਾ ਕਿ ਉਸ ਮਨੁੱਖ ਨੂੰ ਹੁਣ ਕਿੰਨੀ ਕੁ ਸਜ਼ਾ ਮਿਲਦੀ ਹੈ, ਜਾਂ ਉਹ ਸਿਰਫ ਜਿਸ ਤਰ੍ਹਾਂ ਪਹਿਲਾਂ ਬੇਅਦਬੀਆਂ ਹੁੰਦੀਆਂ ਨੇ ਉਸ ਤਰ੍ਹਾਂ ਜਿਹੜੀ ਆ ਰਫਾ ਦਫਾ ਹੋ ਕੇ ਰਹਿ ਜਾਊਗਾ ਕੇਸ।
ਹਾਲਾਂਕਿ ਮਸਲਾ ਹਜੇ ਪੜਤਾਲ ਦਾ ਹੈ, ਪੁਲਿਸ ਪੂਰੀ ਪੜਤਾਲ ਕਰੂਗੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਜਾਂ ਉਹ ਬੰਦਾ ਜਿਹੜਾ ਕਿੱਥੋਂ ਜਿਹੜਾ ਪਲਾਂਟ ਕੀਤਾ ਗਿਆ ਸੀ, ਆਖਰ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਸ ਤਰ੍ਹਾਂ ਦਾ ਲੋਕਾਂ ਨੂੰ ਉੱਥੋਂ ਜਿਹੜੀਆਂ ਲੱਖਾਂ ਸੰਗਤ ਡੇਲੀ ਆਉਂਦੀ ਆ ਉਹਨਾਂ ਨੂੰ ਡਰਾਇਆ ਜਾ ਰਿਹਾ ਸੀ, ਧਮਕਾਇਆ ਜਾ ਰਿਹਾ ਸੀ ਇਸ ਤਰ੍ਹਾਂ ਦੀਆਂ ਈਮੇਲਸ ਭੇਜ ਕੇ। ਹਾਲਾਂਕਿ ਸੰਗਤਾਂ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਇਆ, ਤਕਰੀਬਨ ਲੋਕ ਇਹੋ ਜਿਹੀ ਮਾਨਸਿਕਤਾ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਨੇ, ਪਰ ਫਿਰ ਵੀ ਇਹਨਾਂ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਥੋਂ ਦੇ ਜਿਹੜੇ ਸ਼ਰਧਾਲੂ ਆ, ਸੰਗਤ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਉੱਥੇ ਰੋਜ਼ ਨਤਮਸਤਕ ਹੁੰਦੀ ਹੈ, ਉਹਨਾਂ ਨੂੰ ਕਿਸੇ ਤਰੀਕੇ ਨਾਲ ਡਰਾਉਣ ਦਾ, ਧਮਕਾਉਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਸੀ ਇਹਨਾਂ ਲੋਕਾਂ ਵੱਲੋਂ, ਉਸ ਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ, ਕੀ ਮਾਨਸਿਕਤਾ ਹੋ ਸਕਦੀ ਹੈ, ਕੀ ਇਹਨਾਂ ਲੋਕਾਂ ਕੋਲੋਂ ਇਹ ਚੀਜ਼ ਜਿਹੜੀ ਹੈ ਬਰਦਾਸ਼ਤ ਨਹੀਂ ਹੋ ਰਹੀ ਕਿ ਉੱਥੇ ਲੱਖਾਂ ਸ਼ਰਧਾਲੂ ਨੇ, ਜਿੱਥੇ ਕੋਈ ਜਾਤ ਨਹੀਂ ਪੁੱਛੀ ਜਾਂਦੀ, ਜਿੱਥੇ ਕੋਈ ਧਰਮ ਨਹੀਂ ਪੁੱਛਿਆ ਜਾਂਦਾ, ਸਾਰਿਆਂ ਲਈ ਜਿਹੜੇ ਉਸ ਦਰਬਾਰ ਸਾਹਿਬ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਆ, ਜਿੱਥੋਂ ਗੁਰੂ ਗ੍ਰੰਥ ਸਾਹਿਬ ਦੇ ਵੱਲੋਂ ਜਿਹੜੀ ਆ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਜਾਂਦਾ ਜਿਸ ਜਿਸ ਜਗ੍ਹਾ ਦੇ ਤੋਂ, ਕਿਉਂ ਆਖਰਕਾਰ ਉਸ ਨੂੰ ਇਹ ਜਿਹੜੀਆਂ ਫਿਰਕਾ ਪ੍ਰਸਤ ਤਾਕਤਾਂ ਨੇ ਉਸ ਜਗ੍ਹਾ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੀਆਂ ਨੇ, ਕੀ ਕਾਰਨ ਹੋ ਸਕਦੇ ਨੇ ਇਸ ਦੇ ਪਿੱਛੇ? ਇਹ ਤਾਂ ਬਾਕੀ ਗੱਲਾਂ ਕੁਝ ਇਨਕੁਆਰੀ ਤੋਂ ਬਾਅਦ ਵੀ ਸਾਹਮਣੇ ਆਉਣਗੀਆਂ, ਪਰ ਜੋ ਮੋਟੇ ਤੌਰ ਦੇ ਉੱਤੇ ਗੱਲ ਸਮਝ ਆ ਰਹੀ ਹੈ, ਜਿਸ ਤਰ੍ਹਾਂ ਦੀ ਜਿਹੜੀ ਹੈ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਇਸ ਤਰ੍ਹਾਂ ਹੋ ਸਕਦਾ, ਤੇ ਇਹ ਸਾਰੀ ਦੀ ਸਾਰਾ ਜਿਹੜਾ ਮਸਲਾ ਉਧਰ ਨੂੰ ਹੀ ਜਾ ਰਿਹਾ। ਜਿਸ ਤਰ੍ਹਾਂ ਦੇ ਪਿਛਲੇ ਕੁਝ ਮਹੀਨਿਆਂ ਤੋਂ ਦੇਸ਼ ਦੇ ਹਾਲਾਤ ਬਣੇ ਹੋਏ ਨੇ ਜਾਂ ਪੰਜਾਬ ਦੇ ਵਿੱਚ ਜਿਹੜੀ ਆ ਜੋ ਦੇਖੀਏ ਇੱਕ ਪਾਸੇ ਜਿਹੜੀਆਂ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿਹੜੀਆਂ ਲੜਾਈਆਂ ਲੱਗੀਆਂ ਹੋਈਆਂ ਨੇ ਵੱਖ-ਵੱਖ ਮੁਲਕਾਂ ਦੀਆਂ, ਤੇ ਜੋ ਸਮੀਕਰਨ ਬਣ ਰਹੇ ਨੇ ਜਿਸ ਦੇ ਵਿੱਚ ਸਿੱਖ ਜਿਹੜੀ ਆ ਆਪਣੀ ਜਿਹੜੀ ਆ ਭੂਮਿਕਾ, ਉਹਨਾਂ ਦੀ ਜਿਹੜੀ ਸਿੱਖਾਂ ਦਾ ਰੋਲ ਹੈ ਉਸ ਨੂੰ ਵੀ ਪਹਿਚਾਣ ਰਹੇ ਨੇ, ਤੇ ਉਹ ਜਦੋਂ ਇਹ ਸਾਰੇ ਮਸਲਿਆਂ ਨੂੰ ਇੱਕ ਦੂਜੀਆਂ ਕੜੀਆਂ ਦੇ ਨਾਲ ਜੋੜਦੇ ਆ, ਫਿਰ ਇਹ ਸਾਰੀ ਜਿਹੜੀ ਮਾਨਸਿਕਤਾ ਸਮਝ ਦੇ ਵਿੱਚ ਵੀ ਆਉਂਦੀ ਹੈ ਕਿ ਆਖਰ ਇਹ ਕਿਉਂ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਭਾਰਤ ਪਾਕਿਸਤਾਨ ਦੇ ਜਿਹੜੇ ਸੰਬੰਧਾਂ ਦੇ ਵਿੱਚ ਕੜਵਾਹਟ ਆਈ ਆ, ਇਹਨਾਂ ਦੇ ਹਾਲਾਤ ਵਿਗੜੇ ਨੇ, ਤੇ ਉੱਥੋਂ ਵੀ ਜੋ ਸਿੱਖਾਂ ਦਾ ਜਿਸ ਤਰ੍ਹਾਂ ਦਾ ਰੋਲ ਰਿਹਾ ਉਸ ਨੂੰ ਲੈ ਕੇ ਵੀ ਹੋ ਸਕਦਾ ਇਸ ਚੀਜ਼ ਤੋਂ ਪ੍ਰੋਬਲਮ ਹੋਵੇ ਜਿਹੜੀਆਂ ਜਾਂ ਜਿਹੜੀਆਂ ਹਜ਼ਾਰਾਂ ਲੱਖਾਂ ਦੇ ਵਿੱਚ ਜਿਹੜੀਆਂ ਉੱਥੋਂ ਹੁਣ ਜਿਹੜੀਆਂ ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਨੇ ਦਰਬਾਰ ਸਾਹਿਬ ਦੇ ਵਿੱਚ, ਉਸ ਨੂੰ ਲੈ ਕੇ ਵੀ ਜਿਹੜੀ ਇਹ ਕਿਸੇ ਦੀ ਮਤਲਬ ਢਿੱਡ ਪੀੜ ਹੋ ਸਕਦੀ ਹੈ। ਸੋ ਇੱਥੋਂ ਜਿਹੜੀ ਹੈ ਇੱਕ ਮਾਨਸਿਕਤਾ ਤੇ ਬਿਲਕੁਲ ਸਮਝ ਆ ਰਹੀ ਹੈ। ਇਹਦੇ ਵਿੱਚ ਜਿਹੜੀ ਆ ਖਾਸ ਕਰਕੇ ਸਿੱਖਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਨੂੰ ਬੜਾ ਗਹਿਰਾਈ ਦੇ ਨਾਲ ਲੈਣਾ ਚਾਹੀਦਾ ਔਰ ਇਹਦੇ ਵਾਸਤੇ ਜਿਹੜੇ ਆ ਪੁਖਤਾ ਪ੍ਰਬੰਧ ਵੀ ਕਰਨੇ ਚਾਹੀਦੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਤੇ ਇਹਨਾਂ ਦੇ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਣਾ ਚਾਹੀਦਾ। ਹੁਣ ਦੇਖਣਾ ਇਹ ਹੋਊਗਾ ਕਿ ਪੰਜਾਬ ਸਰਕਾਰ ਆਖਰ ਕੀ ਕਰਦੀ ਹੈ ਉਸ ਬੰਦੇ ਨੂੰ ਫੜਨ ਤੋਂ ਬਾਅਦ, ਜਾਂ ਇਹ ਇਸ ਤਰ੍ਹਾਂ ਕੱਟੀ ਮਿੱਟੇ ਜਿਹੜਾ ਰੋਲ ਦਿੱਤਾ ਜਾਊਗਾ ਇਹ ਕੇਸ ਵੀ, ਤੇ ਇਹ ਆਉਣ ਵਾਲਾ ਸਮਾਂ ਤੈਅ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।